ਪਿਛਲੇ ਕੁਝ ਸਾਲਾਂ ਤੋਂ ਘਟੀ ਹੈ। ਪਹਿਲਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਸੀ ਲੰਗਰ ਦੇ ਵਿੱਚ, ਜਿਸ ਤਰੀਕੇ ਦਾ ਵਿਆਹ ਦੇ ਵਿੱਚ ਮਾਹੌਲ ਹੁੰਦਾ ਉਸੇ ਤਰੀਕੇ ਦਾ ਹੁੰਦਾ ਸੀ, ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਬਹੁਤ ਉੱਚੀ ਆਵਾਜ਼ ਦੇ ਵਿੱਚ ਡੈਕ ਲਾ ਕੇ ਨੌਜਵਾਨ ਪੀੜ੍ਹੀ ਜਾਂਦੀ ਸੀ ਤੇ ਇੱਕ ਤਰੀਕੇ ਦੇ ਨਾਲ ਹੁੱਲੜਬਾਜ਼ੀ ਹੁੰਦੀ ਸੀ। ਤੇ ਇਸ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਵੀਰ ਜੀ ਦੇਖੋ, ਜਿਵੇਂ ਨਾ ਆਪਾਂ ਇੱਕ ਹੋਲਾ ਮਹੱਲਾ ਆ, ਉਹ ਆਪਣੀ ਚੜ੍ਹਦੀ ਕਲਾ ਦਾ ਪ੍ਰਤੀਕ ਆ, ਉਹ ਆਪਾਂ ਇੱਕ ਆਨੰਦ ਵਿੱਚ, ਇੱਕ ਖੁਸ਼ੀ ਵਿੱਚ ਮਨਾਉਂਦੇ ਆ। ਉਹਦੇ ਵਿੱਚ ਜਿੱਦਾਂ ਕਹਿ ਲਓ ਸਪੀਕਰ ਲੱਗਦੇ, ਉਹਦੇ ਤੇ ਸ਼ਹੀਦਾਂ ਦੀਆਂ ਵਾਰਾਂ ਲੱਗਦੀਆਂ, ਉੱਚੀ ਆਵਾਜ਼ ਵਿੱਚ ਲੱਗਦੀਆਂ, ਯੋਧਿਆਂ ਦੀਆਂ ਵਾਰਾਂ ਉੱਥੇ ਲੱਗਦੀਆਂ ਜਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਹੁੰਦੇ ਆ। ਸੋ ਉਹ ਇੱਕ ਹੋਲਾ ਮਹੱਲਾ ਉਹ ਇੱਕ ਅਲੱਗ ਵਿਸ਼ਾ ਆ, ਅਲੱਗ ਮਤਲਬ ਕਿ ਕਹਿਣ ਦਾ ਮਤਲਬ ਕਿ ਉਹ ਇੱਕ ਸਾਡੀ ਉਹ ਵਾਈਬ ਜਿਹੜੀ ਹੋ ਜਾਂਦੀ ਆ ਜਾਂ ਉਹ ਮਾਹੌਲ ਉਹ ਇੱਕ ਅਲੱਗ ਆ, ਉਹ ਅਸੀਂ ਚੜ੍ਹਦੀ ਕਲਾ ਦਾ ਪ੍ਰਤੀਕ ਪੇਸ਼ ਕਰ ਰਹੇ ਹਾਂ ਕਿ ਸਾਡਾ ਕਿਵੇਂ ਮਹਾਰਾਜ ਨੇ ਸਾਨੂੰ ਜੰਗ ਯੁੱਧ ਦਿੱਤੇ ਆ। ਸੋ ਇਹ ਜਿਹੜੇ ਦਿਨ ਆਉਂਦੇ ਆ, ਇਹ ਮੇਲਾ ਨਹੀਂ, ਇਹ ਸ਼ਹੀਦੀ ਜੋੜ ਮੇਲ ਆ। ਸੋ ਮੈਂ ਉਹਨਾਂ ਹਸਤੀਆਂ ਦਾ ਨਾਮ ਜ਼ਰੂਰ ਲਵਾਂਗੀ ਜਿਹੜੇ ਸਾਡੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਤੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਜਿਹੜੇ ਸ਼੍ਰੀਨਗਰ ਵਾਲੇ। ਸੋ ਨਾਲ ਹੀ ਜਿਹੜੇ ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਗਿਆਨੀ ਹਰਪਾਲ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਆ। ਸੋ ਇਹ ਜਿਹੜੀਆਂ ਸ਼ਖਸੀਅਤਾਂ ਨਾਲ ਸਾਰਾ ਪੰਥ ਰਲ ਕੇ, ਸ਼੍ਰੋਮਣੀ ਕਮੇਟੀ ਸਾਰਿਆਂ ਨੇ ਰਲ ਕੇ ਇੰਨਾ ਉਪਰਾਲਾ ਕੀਤਾ ਕਿ ਆਪਾਂ ਸਿੱਖਾਂ ਨੂੰ ਜਿਹੜੀ ਆ ਸੰਗਤਾਂ ਨੂੰ ਇਹ ਸਮਝਾਈਏ ਕਿ ਇਹ ਮੇਲਾ ਨਹੀਂ ਆ, ਇੱਥੇ ਜਿਹੜੇ ਉੱਚੀ ਆਵਾਜ਼ ਵਿੱਚ ਸਪੀਕਰ ਜਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਨਹੀਂ, ਇਹ ਇੱਕ ਸ਼ਹੀਦੀ ਜੋੜ ਮੇਲ ਆ। ਮੇਲਾ ਤੇ ਮੇਲ ਵਿੱਚ ਫਰਕ ਆ। ਇਹ ਜਿਹੜੇ ਵੈਰਾਗ ਦੇ ਦਿਨ ਆ, ਸੋ ਇਹਨਾਂ ਦਿਨਾਂ 'ਚ ਆਪਾਂ ਸ਼ਹੀਦਾਂ ਨੂੰ ਯਾਦ ਕਰਨਾ, ਆਪਣੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ। ਸੋ ਪਿਛਲੇ ਸਾਲ ਆਪਾਂ ਜਦੋਂ ਗਏ, ਉਹ ਤੋਂ ਪਿਛਲੇ ਸਾਲਾਂ ਵਿੱਚ ਜਿਵੇਂ ਤੁਸੀਂ ਕਿਹਾ ਵੀ ਕੁਛ ਸੀ ਇੱਦਾਂ ਨਾ, ਪਰ ਆਹ ਜਿਹੜਾ ਪਿਛਲੇ ਸਾਲ ਆਪਾਂ ਗਏ ਉੱਥੇ ਬਿਲਕੁਲ ਵੀ ਉੱਚੀ ਆਵਾਜ਼ ਵਿੱਚ ਕੋਈ ਡੈਕ ਨਹੀਂ ਸੀ ਲੱਗਿਆ, ਤੁਸੀਂ ਵੀ ਦੇਖਿਆ ਨਾ, ਨਾ ਤਰ੍ਹਾਂ ਦੇ ਕੋਈ ਪਕਵਾਨ ਸੀ। ਸੋ ਇਹ ਹੌਲੀ ਹੌਲੀ ਜਾਗਰੂਕਤਾ ਜਿਹੜੀ ਜਿੱਦਾਂ ਸਫ਼ਰ ਸ਼ਹਾਦਤ ਆਰੰਭ ਹੋਇਆ, ਸੋ ਇੰਨੇ ਸਾਲਾਂ ਵਿੱਚ ਬੜੀ ਜਾਗਰੂਕਤਾ ਆ ਗਈ। ਸੋ ਸੰਗਤਾਂ ਨੂੰ ਪਤਾ ਲੱਗ ਗਿਆ, ਨੌਜਵਾਨ ਵੀਰਾਂ ਨੂੰ ਪਤਾ ਲੱਗ ਗਿਆ। ਹੁਣ ਉੱਥੇ ਜਿਵੇਂ ਆਮ ਕਰਕੇ ਕਹਿ ਦਿੱਤਾ ਜਾਂਦਾ ਵੀ ਹੁੱਲੜਬਾਜ਼, ਆਪਾਂ ਇੱਕ ਪੱਖ ਦਿਖਾ ਦਿੱਤਾ, ਪਰ ਮੈਂ ਉੱਥੇ ਕਹੂੰਗੀ ਪੋਜ਼ੀਟਿਵ ਪੱਖ ਵੀ ਦੇਖੋ। ਉੱਥੇ ਜਦੋਂ ਜਿਹੜੇ ਨੌਜਵਾਨ ਜਿਨ੍ਹਾਂ ਦੇ ਸਿਰਾਂ 'ਤੇ ਦਸਤਾਰਾਂ ਨਹੀਂ, ਜਦੋਂ ਉਹਨਾਂ ਦੀਆਂ ਅੱਖਾਂ ਦੇ ਹੰਝੂ ਉਹ ਕਹਿ ਲਓ ਜ਼ਮੀਨ 'ਤੇ ਡਿੱਗਦੇ ਆ ਨਾ, ਸੋ ਉਹ ਪੱਖ ਮੈਂ ਜ਼ਰੂਰ ਪੇਸ਼ ਕਰੂੰਗੀ ਜਿੱਥੇ ਹੰਝੂਆਂ ਦੇ ਨਾਲ ਨੌਜਵਾਨਾਂ ਦੀਆਂ ਦਾੜੇ ਸਰੂਪ ਭਿੱਜੇ ਪਏ ਆ। ਉਹ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਜਦੋਂ ਕੰਧਾਂ ਕੋਲ ਜਾਂਦੇ ਆ, ਉੱਥੇ ਇੱਕ ਝਰਨਾਹਟ ਛਿੜਦੀ ਆ ਅੱਜ ਵੀ। ਸੋ ਉਹ ਪੱਖ ਵੀ ਆ, ਸੋ ਉਹ ਮੈਂ ਜ਼ਰੂਰ ਕਹੂੰਗੀ ਵੀ ਆਪਾਂ ਉਹ ਪੱਖ ਵੀ ਜ਼ਰੂਰ ਦਿਖਾਉਣਾ। ਸੋ ਸਾਡੇ ਸਾਹਿਬਜ਼ਾਦੇ, ਸਾਡੇ ਬਾਬੇ ਏਡੀ ਕਰਨੀ ਦੇ ਕਮਾਲ ਸੀ ਕਿ ਅੱਜ ਵੀ ਜਦੋਂ ਕੋਈ ਭੁੱਲੇ ਭਟਕੇ ਰਾਹ 'ਚ ਜਿਹੜਾ ਕਹਿ ਲਓ ਦੁਨੀਆ 'ਚ ਗਲਤਾਨ ਆ, ਜਦੋਂ ਉਹ ਉੱਥੇ ਕੰਧਾਂ ਕੋਲ ਜਾਂਦਾ ਨਾ, ਉਹ ਸਰਹੰਦ ਵਿੱਚ ਜਾਂਦਾ, ਸੋ ਉਹ ਵੈਰਾਗ ਵਿੱਚ ਆ ਜਾਂਦਾ। ਇਹ ਸਾਡੇ ਬਾਬਿਆਂ ਦੀ ਕਿਰਪਾ ਆ।